Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਡਾਕਟਰ ਅਜੀਤਪਾਲ ਸਿੰਘ ਹੋਰਾਂ ਦਾ ਇੱਕ ਆਰਟੀਕਲ, ਜਿਸ ਦੇ ਵਿੱਚ ਉਹ ਜ਼ਿਕਰ ਕਰਦੇ ਨੇ ਹਰਨੀਆਂ ਦੇ ਬਾਰੇ। ਲਿਖਦੇ ਆ ਕਿ ਜਦੋਂ ਪੇਟ ਦੇ ਅੰਦਰੂਨੀ ਅੰਗ ਜਾਂ ਅੰਗਾਂ ਦੇ ਕੁਝ ਹਿੱਸਾ ਜੋ ਜਨਮ ਸਮੇਂ ਤੋਂ ਬਣੇ ਹੋਏ ਸੁਰਾਖ, ਯਾਨੀ ਜਿਸ ਨੂੰ ਇੰਟਰਨਲ ਇਨਗੁਇਨਲ ਰਿੰਗ ਜਾਂ ਧੁਨੀ ਆਦਿ ਜਾਂ ਕਮਜ਼ੋਰ ਹਿੱਸੇ ਦੇ ਵਿੱਚੋਂ ਬਣ ਕੇ ਬਾਹਰ ਨਿਕਲ ਆ ਕੇ ਗੰਢ ਵਾਂਗ ਬਣਤਰ ਬਣ ਜਾਵੇ ਤਾਂ ਇਸ ਨੂੰ ਹਰਨੀਆ ਕਿਹਾ ਜਾਂਦਾ ਹੈ, ਜਿਸ ਦੇ ਵਿੱਚ ਜ਼ਿਆਦਾਤਰ ਅੰਤੜੀਆਂ ਜਾਂ ਓਮੈਟਮ ਹੇਠਾਂ ਆਉਂਦਾ ਹੈ ਤੇ ਪੇਡੂ ਵਾਲੇ ਹਰਨੀਆਂ ਦੇ ਵਿੱਚ ਅੰਤੜੀਆਂ ਜਾਂ ਓਮੈਟਮ ਤੋਂ ਇਲਾਵਾ ਪਿਸ਼ਾਬ ਵਾਲੇ ਬਲੈਡਰ ਦਾ ਹਿੱਸਾ, ਅਪੈਂਡਿਕਸ, ਔਰਤਾਂ ਦੇ ਵਿੱਚ ਓਵਰੀ ਯਾਨੀ ਕਿ ਅੰਡੇਦਾਨੀ ਜਾਂ ਫੈਲੋਪੀਅਨ ਟਿਊਬ ਦੇ ਵਿੱਚ ਇਹ ਆ ਸਕਦੇ ਨੇ। ਜ਼ਿਆਦਾਤਰ ਹਰਨੀਆਂ ਸਰੀਰ ਦੇ ਬਾਹਰੀ ਹਿੱਸਿਆਂ ਜਿਵੇਂ ਕਿ ਪੇਡੂ ਜਾਂ ਧੁਨੀ ਦੇ ਵਿੱਚ ਹੁੰਦਾ ਹੈ ਤੇ ਇਹ ਸਰੀਰ ਦੇ ਅੰਦਰ ਵੀ ਹੋ ਸਕਦੇ ਨੇ। ਪੇਡੂ ਦਾ ਹਰਨੀਆ ਜਾਂ ਇਨਗੁਨੀਅਲ ਹਰਨੀਆ ਕੀ ਹੁੰਦੀਆਂ ਨੇ, ਇਸ ਬਾਰੇ ਉਹ ਲਿਖਦੇ ਨੇ ਕਿ ਇਹ 5 ਤੋਂ 15% ਤੱਕ ਇਹ ਪ੍ਰੋਬਲਮ ਨੌਜਵਾਨੀ 'ਚ ਪਾਈ ਜਾਂਦੀ ਹੈ। ਉਮਰ ਦੇ ਹਿਸਾਬ ਦੇ ਨਾਲ ਇਸ ਦੀ ਮਿਕਦਾਰ ਵੱਧ ਸਕਦੀ ਹੈ। ਔਰਤਾਂ ਨਾਲੋਂ ਮਰਦਾਂ ਦੇ ਵਿੱਚ ਇਹ 20 ਗੁਣਾ ਵੱਧ ਹੁੰਦਾ ਹੈ। ਹਰਨੀਆ ਹੁੰਦਾ ਹੀ ਕਿਉਂ ਹੈ? ਹਰਨੀਆ ਬਣਨ ਦੇ ਬਹੁਤ ਸਾਰੇ ਕਾਰਨ ਇੱਕੋ ਵੇਲੇ ਕੰਮ ਕਰਦੇ ਨੇ। ਇਸ ਦਾ ਮੁੱਖ ਕਾਰਨ ਹੈ ਕਿ ਪੇਟ ਦੇ ਅੰਦਰ ਦਬਾਅ ਬਣਾਉਣ ਵਾਲੇ ਕਾਰਨ, ਜਿਵੇਂ ਕਿ ਵਾਰ-ਵਾਰ ਖੰਘਣਾ, ਜ਼ੋਰ-ਜ਼ੋਰ ਦੀ ਚੀਖਣਾ, ਲਗਾਤਾਰ ਕਬਜ਼ ਰਹਿਣੀ, ਪਿਸ਼ਾਬ ਦੇ ਵਿੱਚ ਰੁਕਾਵਟ ਪੈਣਾ, ਜ਼ਿਆਦਾ ਬੱਚੇ ਪੈਦਾ ਕਰਨਾ, ਪੇਟ ਦਾ ਵਧਣਾ, ਕੈਂਸਰ, ਪੋਰਟਲ ਸ਼ਰਾਵਾਂ ਦੇ ਵਿੱਚ ਦਬਾਅ ਵਧਣਾ, ਇਹ ਬਹੁਤ ਸਾਰੇ ਕਾਰਨ ਨੇ ਜਿਹੜੇ ਕਿ ਹਰਨੀਆਂ ਬਣਦੇ ਨੇ। ਕਿਉਂਕਿ ਜਦੋਂ ਤੁਸੀਂ ਜ਼ੋਰ ਨਾਲ ਖੰਘਦੇ ਵੀ ਹੋ ਨਾ, ਤੁਹਾਡੇ ਪੇਟ ਦੇ ਮਸਲ 'ਤੇ ਬਹੁਤ ਦਬਾਅ ਬਣਦਾ ਹੈ। ਜ਼ੋਰ ਨਾਲ ਚੀਖਦੇ ਹੋ ਉੱਚੀ, ਤਾਂ ਵੀ ਤੁਹਾਡੇ ਢਿੱਡ 'ਤੇ ਅਸਰ ਪੈਂਦਾ ਹੈ। ਖੰਘਦੇ ਸਮੇਂ ਜਾਂ ਕਸਰਤ ਕਰਦੇ ਸਮੇਂ ਪੇਟ 'ਤੇ ਦਬਾਅ ਵੱਧਦਾ ਹੈ। ਪੇਟ ਦੀਆਂ ਅੰਤੜੀਆਂ ਸਰੀਰ ਦੇ ਕਮਜ਼ੋਰ ਹਿੱਸਿਆਂ ਜਾਂ ਟਰਾਂਸਵਰਸ ਫੇਸੀਆ ਤੋਂ ਬਾਹਰ ਨਿਕਲ ਆਉਂਦੀਆਂ ਨੇ, ਜਾਣੀ ਸਰੀਰ ਦੇ ਅੰਦਰ ਸਾਡੇ ਇੱਕ ਝਿੱਲੀ ਹੁੰਦੀ ਹੈ, ਉਹ ਫਟ ਜਾਂਦੀ ਹੈ, ਜਿਸ ਨੂੰ ਪਾੜ ਕੇ ਉਹ ਮਾਸ ਬਾਹਰ ਆਉਣ ਲੱਗ ਪੈਂਦਾ ਹੈ। ਪਰ ਇਸ ਦੇ ਨਾਲ ਸਰੀਰ ਦੀ ਰੱਖਿਅਕ ਪ੍ਰਣਾਲੀ ਕੰਮ ਕਰਦੀ ਹੈ। ਇਸ ਦੇ ਵਿੱਚੋਂ ਇਨਗੁਨੀਅਲ ਮਾਸਪੇਸ਼ੀਆਂ ਸੁੰਗੜ ਕੇ ਇੱਕ ਪ੍ਰਕਾਰ ਦੀ ਸ਼ਟਰ ਪ੍ਰਣਾਲੀ ਰਾਹੀਂ ਕਮਜ਼ੋਰ ਹਿੱਸਿਆਂ ਨੂੰ ਢੱਕ ਲੈਂਦੀਆਂ ਨੇ, ਜਿਸ ਨਾਲ ਹਰਨੀਆ ਨਹੀਂ ਹੁੰਦਾ। ਪਰ ਵੱਖ-ਵੱਖ ਕਾਰਨਾਂ ਕਰਕੇ ਸ਼ਟਰ ਪ੍ਰਣਾਲੀ ਦੀਆਂ ਮਾਸਪੇਸ਼ੀਆਂ ਕਮਜ਼ੋਰ ਹੁੰਦੀਆਂ ਨੇ ਜਾਂ ਟੁੱਟਦੀਆਂ ਨੇ। ਵੱਧਦੀ ਉਮਰ, ਘੱਟ ਸਰੀਰਕ ਕਸਰਤ, ਮੋਟਾਪਾ, ਬਿਮਾਰੀ ਜਾਂ ਆਪਰੇਸ਼ਨ ਦੇ ਨਾਲ ਸਰੀਰ ਦਾ ਵਜ਼ਨ ਘਟਣਾ ਆਦਿ। ਇਨਡਾਇਰੈਕਟ ਇਨਗੁਨੀਅਨ ਹਰਨੀਆਂ ਦੇ ਵਿੱਚ ਜਨਮ ਤੋਂ ਹੀ ਬਣੀ ਹੋਈ ਥੈਲੀ ਵੀ ਇੱਕ ਕਾਰਨ ਹੁੰਦਾ ਹੈ। ਪਛਾਣ ਤੇ ਲੱਛਣ ਇਸ ਦੇ ਇਹ ਨੇ ਕਿ ਸ਼ੁਰੂ ਦੇ ਵਿੱਚ ਇਹ ਹੌਲੀ-ਹੌਲੀ ਵੱਧਦਾ ਹੈ, ਇਸ ਕਾਰਨ ਥੋੜ੍ਹੀ ਬਹੁਤੀ ਪਰੇਸ਼ਾਨੀ ਹੁੰਦੀ ਹੈ। ਸਿਰਫ ਖੰਘਣ ਜਾਂ ਜ਼ੋਰ ਲਾਉਣ ਤੇ ਹੀ ਉਹ ਪੇਡੂ ਦਾ ਉਭਾਰ ਦਿਸਦਾ ਕਿ ਤੁਹਾਡੇ ਉਹ ਗੰਢ ਜਿਹੀ ਬਣੀ ਦਿਸਦੀ ਹੈ। ਜਦੋਂ ਤੁਸੀਂ ਜ਼ੋਰ ਨਾਲ ਖੰਘਦੇ ਹੋ ਜਾਂ ਚੀਖਦੇ ਹੋ ਤਾਂ ਉਸ ਦੇ ਵਿੱਚ ਹਿਲਜੁਲ ਨਜ਼ਰ ਆਉਂਦੀ ਹੈ।
ਉਭਾਰ ਦਿਸਦਾ, ਜੋ ਸਰੀਰ ਨੂੰ ਢਿੱਲਾ ਛੱਡਦਿਆਂ ਹੀ ਗਾਇਬ ਹੋ ਜਾਂਦਾ। ਹਰਨੀਆ ਦੀ ਗੰਢ ਵਧਣ ਪਿੱਛੋਂ ਗੰਢ ਆਪ ਹੀ ਅੰਦਰ ਨਹੀਂ ਹੋ ਜਾਂਦੀ। ਮਰੀਜ਼ ਲੇਟ ਕੇ ਖੁਦ ਆਪਣੇ ਹੱਥ ਨਾਲ ਇਸ ਨੂੰ ਦਬਾ ਕੇ ਆਪਣੇ ਤਰੀਕੇ ਨਾਲ ਇਸ ਨੂੰ ਅੰਦਰ ਕਰਦਾ ਹੈ। ਇਹਨਾਂ ਸਾਰਿਆਂ ਨੂੰ ਰਿਡਿਊਸਿਬਲ ਹਰਨੀਆ ਕਹਿੰਦੇ ਨੇ। ਹਰਨੀਆ ਵਿੱਚ ਅੰਤੜੀਆਂ ਮੁਲਾਇਮ ਹੁੰਦੀਆਂ ਨੇ ਤੇ ਗੁੜਗੁੜ ਦੀ ਆਵਾਜ਼ ਕਰਦੀਆਂ ਨੇ ਤੇ ਇਹਨਾਂ ਨੂੰ ਸਟੈਥੋਸਕੋਪ ਦੇ ਨਾਲ ਅੰਤੜੀਆਂ ਦੀ ਗਤੀ ਸੁਣਾਈ ਦਿੰਦੀ ਹੈ। ਓਮੈਟਮ ਵੀ ਮੁਲਾਇਮ ਹੁੰਦਾ, ਇਸ ਦਾ ਆਖਰੀ ਹਿੱਸਾ ਮੁਸ਼ਕਲ ਨਾਲ ਅੰਦਰ ਜਾਂਦਾ ਹੈ। ਇਸ ਦੇ ਵਿੱਚ ਪੈਰੀਸਟਾਲਿਸ ਨਹੀਂ ਹੁੰਦੀ ਤੇ ਲੰਮੇ ਅਰਸੇ ਪਿੱਛੋਂ ਹਰਨੀਆਂ ਦੀ ਗੰਢ ਦੇ ਵਿੱਚ ਅੰਤੜੀਆਂ, ਓਮੈਟਮ ਆਪਸ ਦੇ ਵਿੱਚ ਚਿਪਕ ਜਾਂਦੇ ਨੇ। ਇਹ ਦਬਾਉਣ ਤੇ ਵੀ ਛੋਟਾ ਨਹੀਂ ਹੁੰਦਾ ਤੇ ਇਸ ਨੂੰ ਇਰਰਿਡਿਊਸੀਬਲ ਹਰਨੀਆ ਕਹਿੰਦੇ ਨੇ। ਇਸ ਦੇ ਵਿੱਚ ਜਿਹੜਾ ਜਾਨਲੇਵਾ ਖਤਰਾ ਕੀ ਹੈ? ਹਰਨੀਆਂ ਦੀ ਥੈਲੀ ਦੇ ਵਿੱਚ ਆ ਰਹੀਆਂ ਅੰਤੜੀਆਂ, ਓਮੈਟਮ ਆਦਿ ਹਰਨੀਆਂ ਦੇ ਸੁਰਾਖ ਤੇ ਅਚਾਨਕ ਦਬਾਅ ਪਾਉਣ ਨਾਲ ਜਕੜ, ਜਾਣੀ ਕਿ ਇਹਨਾਂ ਦੀ ਸਟ੍ਰੈਂਗੂਲੇਸ਼ਨ ਲੈ ਜਾਂਦੇ ਨੇ। ਜੇ ਇਹ ਅਵਸਥਾ ਜਾਰੀ ਰਹਿੰਦੀ ਹੈ ਤਾਂ ਅੰਤੜੀਆਂ ਜਾਂ ਓਮੈਟਮ ਦੀ ਬਲੱਡ ਸਪਲਾਈ ਬੰਦ ਹੋ ਸਕਦੀ ਤੇ ਬਲੱਡ ਸਪਲਾਈ ਬੰਦ ਹੋ ਸਕਦੀ ਹੈ। ਇਸ ਨਾਲ ਗੈਂਗਰੀਨ ਵੀ ਹੋ ਸਕਦਾ ਤੇ ਇਸ ਰੁਕਾਵਟ ਦੇ ਵਿੱਚ ਕੀਟਾਣੂਆਂ ਦੇ ਵਾਧੇ ਨਾਲ ਜ਼ਹਿਰੀਲੇ ਪਦਾਰਥ ਟੌਕਸਿਨ ਬਣਦੇ ਨੇ, ਅੰਤੜੀਆਂ ਬੰਦ ਹੋ ਜਾਂਦੀਆਂ ਨੇ। ਇਸ ਵਧੀ ਹੋਈ ਇਨਫੈਕਸ਼ਨ ਕਰਕੇ ਪੈਰੀਟੋਨਾਈਟਸ ਹੋ ਸਕਦਾ ਹੈ, ਜਿਸ ਨਾਲ ਜ਼ਿੰਦਗੀ ਖਤਰੇ ਦੇ ਵਿੱਚ ਪੈ ਜਾਂਦੀ ਹੈ। ਸਟੈਰਲਾਈਜੇਸ਼ਨ ਜਿੰਨਾ ਪੁਰਾਣਾ ਹੋਵੇ, ਓਨਾ ਹੀ ਮੌਤ ਦਾ ਡਰ ਵੱਧ ਹੋਏਗਾ। ਇਸ ਦਾ ਆਪਰੇਸ਼ਨ ਕਦੋਂ ਕੀਤਾ ਜਾਂਦਾ ਹੈ, ਇਸ ਬਾਰੇ ਡਾਕਟਰ ਅਜੀਤਪਾਲ ਸਿੰਘ MD ਲਿਖਦੇ ਨੇ ਕਿ ਮਰੀਜ਼ ਦੀ ਸਿਗਰਟ ਨੋਸ਼ੀ ਕੁਝ ਦਿਨ ਪਹਿਲਾਂ ਇਸ ਤੋਂ ਬੰਦ ਕਰ ਦਿੱਤੀ ਜਾਂਦੀ ਹੈ। ਮੋਟੇ ਆਦਮੀ ਦਾ ਵਜ਼ਨ ਘਟਾਇਆ ਜਾਂਦਾ ਹੈ। ਹਿਰਦੇ, ਫੇਫੜਿਆਂ ਤੇ ਗੁਰਦਿਆਂ ਦੀ ਜਾਂਚ ਆਮ ਤੌਰ ਤੇ ਆਪਰੇਸ਼ਨ ਤੋਂ ਪਹਿਲਾਂ ਕੀਤੀ ਜਾਂਦੀ ਹੈ। ਮਰੀਜ਼ ਜੋ ਹਾਈ ਬਲੱਡ ਪ੍ਰੈਸ਼ਰ, ਸ਼ੂਗਰ ਨਾਲ ਗ੍ਰਸਤ ਹੋਵੇ, ਉਸ ਨੂੰ ਪਹਿਲਾਂ ਕੰਟਰੋਲ ਕੀਤਾ ਜਾਂਦਾ ਹੈ। ਜੇ ਉਕਤ ਬਿਮਾਰੀਆਂ ਪੂਰੀ ਤਰ੍ਹਾਂ ਕੰਟਰੋਲ 'ਚ ਨਹੀਂ ਹੈ ਤਾਂ ਉਹਨਾਂ ਦੇ ਇਲਾਜ ਨਾਲ ਵੱਧ ਤੋਂ ਵੱਧ ਸੰਭਵ ਕੰਟਰੋਲ ਕਰਕੇ ਆਪਰੇਸ਼ਨ ਕਰ ਦਿੱਤਾ ਜਾਂਦਾ ਹੈ। ਸਟ੍ਰੈਂਗੂਲੇਸ਼ਨ ਹੋਣ ਤੇ ਐਮਰਜੈਂਸੀ ਆਪਰੇਸ਼ਨ ਕੁਝ ਹੀ ਘੰਟਿਆਂ 'ਚ ਕਰਨਾ ਲਾਜ਼ਮੀ ਹੁੰਦਾ ਹੈ। ਜੇ ਸਟ੍ਰੈਂਗੂਲੇਸ਼ਨ ਖਤਮ ਹੋ ਜਾਵੇ, ਹਰਨੀਆਂ ਅੰਦਰ ਚਲੀਆਂ ਜਾਣ ਤਾਂ ਆਪਰੇਸ਼ਨ ਕੁਝ ਦਿਨ ਠਹਿਰ ਕੇ ਵੀ ਕੀਤਾ ਜਾ ਸਕਦਾ ਹੈ। ਇਸ ਨਾਲ ਮਾਸਪੇਸ਼ੀਆਂ ਦੀ ਸੋਜ ਉਤਰ ਜਾਵੇ ਜਾਂ ਮੁਰੰਮਤ ਮਜ਼ਬੂਤ ਹੋ ਸਕੇ। ਸਟ੍ਰੈਂਗੂਲੇਸ਼ਨ ਦੇ ਪਹਿਲੇ ਦਿਨ ਹੀ ਜੇ ਮਰੀਜ਼ ਆਰਾਮ ਨਾਲ ਬਿਸਤਰੇ ਤੇ ਲੇਟ ਸਕੇ ਤਾਂ ਉਸ ਨੂੰ ਦਰਦ ਦਾ ਟੀਕਾ ਲਾਇਆ ਜਾਂਦਾ ਹੈ ਤੇ ਬਿਸਤਰੇ ਦੇ ਪੈਰਾਂ ਵਾਲਾ ਪਾਸਾ 6 ਤੋਂ 12 ਇੰਚ ਉੱਪਰ ਰੱਖਿਆ ਜਾਂਦਾ ਹੈ। ਇਸ ਨਾਲ ਹਰਨੀਆ ਅੰਦਰ ਜਾ ਸਕਦਾ ਹੈ। ਜੇ ਗੰਢ ਅੰਦਰ ਨਾ ਜਾਵੇ ਤਾਂ ਇਸ ਨੂੰ ਹਲਕਾ ਹੱਥ ਨਾਲ ਦਬਾ ਕੇ ਟੈਨਸਿਨ ਤਰੀਕੇ ਨਾਲ, ਟੈਨਸੀਸ ਤਰੀਕੇ ਨਾਲ ਅੰਦਰ ਕੀਤਾ ਜਾਂਦਾ ਹੈ। ਦੇਰੀ ਵਾਲੇ ਮਰੀਜ਼ਾਂ ਦੇ ਵਿੱਚ ਇਹ ਸੰਭਵ ਨਹੀਂ ਹੈ।
ਹਰਨੀਆਂ ਦੀ ਬੈਲਟ ਵੀ ਵੈਸੇ ਆਉਂਦੀ ਹੈ, ਜੇ ਤੁਸੀਂ YouTube ਤੇ ਵੇਖੋ ਤੇ ਹਰਨੀਆ ਬੈਲਟ ਸਹੀ ਇਲਾਜ ਨਹੀਂ ਹੈ। ਇਹ ਪਰੇਸ਼ਾਨ ਕਰਨ ਵਾਲੀ ਵਿਧੀ ਹੈ। ਇਸ ਨੂੰ ਹਰ ਸਮੇਂ ਇੱਕੋ ਥਾਂ ਸੁਰਾਖ ਤੇ ਰੱਖਣਾ ਮੁਸ਼ਕਲ ਹੁੰਦਾ ਹੈ। ਇਸ ਲਈ ਹਰਨੀਆ ਤਾਂ ਖਤਮ ਹੁੰਦਾ ਹੀ ਨਹੀਂ, ਸਗੋਂ ਇਸ ਦੇ ਦਬਾਅ ਨਾਲ ਮਾਸਪੇਸ਼ੀਆਂ ਕਮਜ਼ੋਰ ਹੋ ਜਾਂਦੀਆਂ ਨੇ। ਸੋ ਕਈ ਲੋਕ ਬੈਲਟ ਲਾਉਂਦੇ ਨੇ ਨਾ ਹਰਨੀਆਂ ਤੋਂ। ਸੋ ਇਸ ਬਾਰੇ ਵੀ ਡਾਕਟਰ ਅਜੀਤਪਾਲ ਸਿੰਘ MD ਸਾਹਿਬ ਦਾ ਕਹਿਣਾ ਕਿ ਇਹ ਦਰੁਸਤ ਨਹੀਂ ਹੈ। ਨੰਬਰ ਹੈ ਡਾਕਟਰ ਅਜੀਤਪਾਲ ਸਿੰਘ MD ਬਠਿੰਡੇ ਰਹਿੰਦੇ ਆ। ਨੰਬਰ ਹੈ ਉਹਨਾਂ ਦਾ 98156 29301। ਸੋ ਇਹ ਸੀ ਹਰਨੀਆਂ ਬਾਰੇ ਅਹਿਮ ਜਾਣਕਾਰੀਆਂ ਡਾਕਟਰ ਅਜੀਤਪਾਲ ਸਿੰਘ MD ਵੱਲੋਂ ਤੇ ਪੰਜਾਬੀ ਟ੍ਰਿਬਿਊਨ ਚੋਂ ਧੰਨਵਾਦ ਸਹਿਤ। ਸੋ ਉਮੀਦ ਹੈ ਕਿ ਇਹ ਗੱਲਬਾਤ ਤੁਹਾਨੂੰ ਪਸੰਦ ਆਈ ਹੋਵੇਗੀ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਗੱਲਬਾਤ ਹੁੰਦੀ ਹੈ ਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ Tiwana Radio ਦੇ YouTube page ਤੇ ਲਾਈਵ ਸੁਣਦੇ ਹੋ ਤੇ ਆਪਣੀ ਵੈਬਸਾਈਟ ਤੇ, ਆਪਣੇ ਆਈਫੋਨ ਤੇ ਐਂਡਰਾਇਡ ਐਪਸ ਤੇ ਜਾਂ ਆਪਣੇ Facebook page ਤੇ ਆਪਾਂ ਲਾਈਵ ਨਹੀਂ ਹੁੰਦੇ ਅੱਜ ਕੱਲ੍ਹ, ਸਿਰਫ ਤੇ ਸਿਰਫ YouTube ਤੇ ਹੀ ਲਾਈਵ ਹੁੰਦੇ ਆ। ਸੋ ਇਸ YouTube programme ਦਾ ਲਿੰਕ ਜਾਂ ਆਪਣੇ ਕੁਝ ਵੀਡੀਓ ਪ੍ਰੋਗਰਾਮਾਂ ਦੇ ਲਿੰਕ ਤੁਸੀਂ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ। 9876309655 ਆਪਣਾ WhatsApp group number ਹੈ। ਇਸੇ ਨੰਬਰ ਤੇ ਤੁਸੀਂ ਪ੍ਰੋਗਰਾਮ ਦੇ ਵਿੱਚ ਵੀ ਕਾਲ ਕਰ ਸਕਦੇ ਹੋ।